ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਹਾਈਕੋਰਟ ਵੱਲੋਂ ਰਾਹਤ ਮਿਲ ਗਈ ਹੈ ਤੇ ਉਹਨਾਂ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਹੁਣ ਘਰ ਪਰਤਣਗੇ। ਇਸ ਸੰਬੰਧੀ ਕਾਨੂੰਨੀ ਦਸਤਾਵੇਜ਼ ਤਿਆਰ ਕੀਤੇ ਜਾ ਰਹੇ ਨੇ ਤੇ ਕਾਨੂੰਨ ਦੀ ਪ੍ਰਕਿਰਿਆ ਚੱਲ ਰਹੀ ਹੈ। ਉੱਥੇ ਹੀ ਆਪਣੇ ਪਤੀ ਭਾਰਤ ਭੂਸ਼ਣ ਆਸ਼ੂ ਨੂੰ ਮਿਲੀ ਜ਼ਮਾਨਤ ਦੇ ਉੱਪਰ ਉਹਨਾਂ ਦੀ ਧਰਮ ਪਤਨੀ mamtaashu ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਹੈ। ਇਸ ਮੌਕੇ ਉਹਨਾਂ ਆਪਣੀ ਖੁਸ਼ੀ ਜ਼ਾਹਿਰ ਕਰਦਿਆਂ ਕਿਹਾ ਹੈ ਕਿ ਸਾਰਿਆਂ ਦੀਆਂ ਅਰਦਾਸਾਂ ਕਬੂਲ ਹੋਈਆਂ ਨੇ ਤੇ ਇਸ ਦੇ ਚੱਲਦੇ ਉਹ ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰਦੇ ਨੇ।
ਇਹ ਰਾਹਤ ਨਹੀਂ ਹੈ, ਪਰਮਾਤਮਾ ਦੀ ਮਿਹਰ ਹੈ, ਕਿਰਪਾ ਹੈ ਔਰ ਮੈਂ ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦੀ ਹਾਂ। ਜਿਹੜੇ ਕੇਸ ਆਸ਼ੂ ਜੀ ਤੇ ਪੋਲੀਟੀਕਲ ਵੈਂਡੇਟਾ ਕਰਕੇ ਲਗਾਏ ਗਏ ਸੀ, ਉਹ ਸਾਰੇ ਖਤਮ ਹੋ ਗਏ।
ਜੀ ਮੈਮ, ਕੀ ਜਾਣਕਾਰੀ ਕੀ ਸਾਹਮਣੇ ਆਈ? ਕੋਈ ਵਕੀਲ ਸਾਹਿਬ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ?
ਬਿਲਕੁਲ ਨਹੀਂ ਹੋ, ਹਲੇ ਤਾਂ ਮੈਂ ਫੋਨ ਤੇ ਵਧਾਈਆਂ ਹੀ ਲੈ ਰਹੀ ਹਾਂ ਔਰ ਇਹ ਵਕੀਲਾਂ ਦਾ ਕੰਮ ਹੈ ਜਾਣਕਾਰੀ ਇਕੱਠੀ ਕਰਨਾ ਜਾਂ ਉਹ ਕਰਨਾ। ਮੇਰੇ ਲਈ ਬਸ ਅੱਜ ਦਾ ਦਿਨ ਪਰਮਾਤਮਾ ਦਾ ਸ਼ੁਕਰਾਨਾ ਹੈ।
ਕਿਹੜੇ ਕਿਹੜੇ ਮਾਮਲੇ ਸੀਗੇ ਜੀ ਥੋੜ੍ਹਾ?
ਇਹ ਤੁਹਾਨੂੰ ਮੇਰੇ ਤੋਂ ਜ਼ਿਆਦਾ ਬੈਟਰ ਪਤਾ ਆ। ਤੁਸੀਂ ਸਾਰਿਆਂ ਨੇ ਰੌਲਾ ਪਾਇਆ ਸੀਗਾ, ਤੁਹਾਨੂੰ 2 ਸਾਲ ਪੁਰਾਣੀਆਂ ਆਪਣੀ ਵੀਡੀਓਜ਼ ਖੋਲ੍ਹ ਲਓ। ਮੈਂ ਅੱਜ ਪਰਮਾਤਮਾ ਦੇ ਸ਼ੁਕਰਾਨੇ 'ਚ ਆ।
ਕਦੋਂ ਤੱਕ ਮੈਮ ਆ ਸਕਦੇ ਨੇ?
ਮੈਮ, ਕਦੋਂ ਤੱਕ ਵਾਪਸ ਆ ਜਾਣਗੇ ਘਰ?
ਕੋਈ ਗੱਲਬਾਤ ਹੋਈ ਹੈ ਇਸ ਸੰਬੰਧੀ ਜਿਹੜੀ ਪ੍ਰਕਿਰਿਆ ਜਿਹੜੀ ਕਾਨੂੰਨ ਦੀ?
ਕਦੋਂ ਤੱਕ ਜਿਹੜਾ ਪਹੁੰਚਣਗੇ ludhiana? ਕਿੰਨੇ ਵਜੇ ਤੱਕ ਜਿਹੜੀ ਉਮੀਦ ਹੈ?
ਦੇਖੋ, ਪੇਪਰ ਪੂਰੇ ਹੋਣ ਤੇ ਮੇਰੀ ਕੋਸ਼ਿਸ਼ ਰਹੇਗੀ ਕਿ ਅੱਜ ਸ਼ਾਮ ਤੱਕ ਉਹ ਆ ਜਾਣ।
ਮੈਮ, ਕਹਿ ਸਕਦੇ ਵੀ ਕੱਲ ਵੋਟ ਪਾਣਗੇ bharatbhushanashu ਜੀ ਆਪਣੇ ਵਾਰਡ 'ਚ?
ਤੁਸੀਂ ਅਰਦਾਸ ਕਰੋ ਵੀ ਕੱਲ੍ਹ ਜ਼ਰੂਰ ਉਹ ਆਪਣੀ ਵੋਟ ਪਾਉਣ, ਮੇਰੀ ਕੋਸ਼ਿਸ਼ ਹੈ।
ਅੱਛਾ, ਸਹਿਯੋਗੀਆਂ 'ਚ ਕਿੰਨਾ ਕੁ ਉਤਸ਼ਾਹ ਵਾ? ਕਿਉਂਕਿ ਜਦੋਂ ਖੁਸ਼ਖਬਰੀ ਮਿਲਦੀ ਹੈ ਤਾਂ ਕਿਤੇ ਨਾ ਕਿਤੇ ਵੋਟਾਂ ਨੂੰ ਵੀ ਬੂਸਟ ਮਿਲਦਾ ਵਾ।
ਦੇਖੋ, ਸਹਿਯੋਗੀਆਂ 'ਚ ਬਹੁਤ ਉਤਸ਼ਾਹ ਆ, ਲੇਕਿਨ ਕੱਲ੍ਹ ਜਿਸ ਤਰ੍ਹਾਂ VOTING ਹੈ ਔਰ ਅੱਜ ਦਾ ਦਿਨ ਲਾਸਟ ਹੈਗਾ ਆ, ਸਭ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਹੈ ਔਰ ਮੇਰਾ ਫੋਨ ਉਹਨਾਂ ਦੀ ਵਧਾਈਆਂ ਲੈਣ 'ਚ ਬਿਜ਼ੀ ਹੈ। ਸੋ ਮੈਂ ਸਾਰਿਆਂ ਨੂੰ ਮਤਲਬ ਕਿ ਇਹ ਅਪੀਲ ਵੀ ਕਰਦੀ ਹਾਂ ਕਿ ਆਸ਼ੂ ਜੀ ਦੀ ਖੁਸ਼ੀ ਦੇ ਨਾਲ ਨਾਲ ਜਿਹੜੀ ਆਪਣੀ ਕੱਲ੍ਹ ਦੀ ਆ ਉਹ ਵੀ ਤਿਆਰੀ ਰੱਖਣ। ਆਪਾਂ ਇਲੈਕਸ਼ਨ ਲੜਨ ਵਾਲੀ ਇੱਕ ਆਖਰੀ ਜੰਗ ਸਾਡੀ ਕੱਲ੍ਹ ਦੀ ਰਹਿ ਗਈ ਹੈ। ਸਾਰਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ, congress ਪਾਰਟੀ ਨੂੰ, ਸਾਡੀ ਜਿੰਨੇ ਫਰੈਂਡਸ ਹੈ, ਜਿੰਨੇ ਆਸ਼ੂ ਜੀ ਦੇ ਚਾਹਣ ਵਾਲੇ, ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ।
ਮੈਮ, ਜਿਵੇਂ ਕਿ ਤੁਸੀਂ ਆਪ ਇਕੱਲੇ ਪਹਿਲਾਂ ਪ੍ਰਚਾਰ 'ਚ ਲੱਗੇ ਹੋਏ ਸੀਗੇ, ਹਾਲਾਂਕਿ ਤੁਹਾਡੇ ਵਰਕਰ ਵੀ ਤੁਹਾਡੇ ਨਾਲ ਸੀ, ਪਰ ਜਦੋਂ ਕਾਲ ਆਈ, ਜਦੋਂ ਖੁਸ਼ਖਬਰੀ ਮਿਲੀ ਤਾਂ ਇਮੋਸ਼ਨਲੀ ਜਿਹੜਾ ਉਹ ਸੀਗਾ, ਕੁਝ ਲੱਗਿਆ ਵੀ ਹਾਂ ਵੀ ਸੈਟੀਸਫੈਕਸ਼ਨ ਜਿਹਨੂੰ ਕਹਿੰਦੇ ਆ ਅਸੀਂ ਇਮੋਸ਼ਨਲੀ।
ਦੇਖੋ, ਸੈਟਿਸਫੈਕਸ਼ਨ ਹੈ। ਮੈਂ ਤਾਂ ਡੇ 1 ਤੋਂ ਕਹਿ ਰਹੀ ਸੀ ਕਿ ਜੇ ਆਸ਼ੂ ਜੀ ਦੇ ਕੋਈ ਕੁਝ ਵੀ ਕੀਤਾ ਹੋਊਗਾ ਤਾਂ ਆਪਣੇ ਆਪ ਕੋਰਟ ਦੇਖੇਗੀ, ਔਰ ਨਾਲੇ ਇਹ ਵੀ ਕਹਿ ਰਹੀ ਸੀ ਕਿ ਜੇ ਉਹ ਸਾਫ਼ ਸੁਥਰੇ ਹੋਣਗੇ ਤਾਂ ਕੋਰਟ ਆਪ ਹੀ ਬਰੀ ਕਰੇਗੀ, ਔਰ ਇਹ ਤਾਂ ਹਾਈ ਕੋਰਟ ਦਾ ਨਿਆਂ ਹੈ।
ਦੱਸ ਦਈਏ ਕਿ ਪੰਜਾਬ ਦੇ ਸਾਬਕਾ ਮੰਤਰੀ ਅਤੇ ਕਾਂਗਰਸੀ ਆਗੂ ਭਾਰਤ ਭੂਸ਼ਣ ਆਸ਼ੂ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲ ਗਈ ਹੈ ਤੇ ਆਸ਼ੂ ਨੂੰ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਈਡੀ ਨੇ ਜਲੰਧਰ ਵਿੱਚ ਪੁੱਛਗਿੱਛ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਸੀ। ਤੇ ਇੱਥੇ ਵੀ ਦੱਸ ਦਈਏ ਕਿ ਹਾਈ ਕੋਰਟ ਨੇ ਇਸ ਮਾਮਲੇ ਵਿੱਚ ਦਰਜ FIR ਵੀ ਰੱਦ ਕਰ ਦਿੱਤੀ ਹੈ। Jagbani ਟੀਵੀ ਦੇ ਲਈ ludhiana ਤੋਂ ਰਾਜੇਸ਼ ਗੌਤਮ ਦੀ ਰਿਪੋਰਟ।